ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ ਜੀ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਉਂਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਣਾ ਜੀ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲੀ ਵਾਰ 'ਚ ਪਹੁੰਚ ਸਕੇ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਓ ਜੀ। ਵੀਡੀਓ ਨੂੰ ਵਾਚ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਵੇਂ ਦੀ ਲੱਗੀ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣਾ ਅੱਜ ਦਾ ਵਲੌਗ। ਇੱਥੇ ਟਾਈਮ ਹੋ ਗਿਆ ਜੀ ਪੰਜ ਵਜੇ ਦਾ ਤੇ ਹੁਣ ਆਪਾਂ ਆ ਗਏ ਜੀ ਪਸ਼ੂਆਂ 'ਚ। ਸਭ ਤੋਂ ਪਹਿਲਾਂ ਆਪਣਾ ਕੰਮ ਹੁੰਦਾ ਗੱਦਿਆਂ ਨੂੰ ਸੈੱਟ ਕਰਕੇ ਰੱਖਣਾ, ਕਿਉਂਕਿ ਆਪਾਂ ਸਵੇਰ ਵੇਲੇ ਗੱਦੇ ਚੱਕ ਦਿੰਦੇ ਹਾਂ, ਫਿਰ ਇੱਥੋਂ ਥਾਂ ਚੰਗੀ ਤਰ੍ਹਾਂ ਸੁੱਕ ਜਾਂਦਾ ਪਸ਼ੂਆਂ ਦੇ ਥੱਲੋਂ, ਗੱਦਿਆਂ ਦੇ ਨੀਚੋਂ। ਤੇ ਹੁਣ ਆਪਾਂ ਪਾਉਣ ਲੱਗ ਗਏ ਜੀ ਤੂੜੀ। ਆਪਾਂ ਬਸ ਇੱਕ ਪੰਡ ਹੀ ਪਾਉਣੇ ਤੂੜੀ ਦੀ, ਕਿਉਂਕਿ ਹਰੇ ਬਿਨਾਂ ਪਸ਼ੂ ਨੀਰਾ ਥੋੜ੍ਹਾ ਖਾਂਦਾ ਗਾ। ਹੁਣ ਹਰਾ ਆਪਾਂ ਵੱਢ ਕੇ ਨਹੀਂ ਲਿਆਉਂਦੇ, ਕਿਉਂਕਿ ਹੁਣ ਦੋ ਤਿੰਨ ਦਿਨ ਲਗਾਤਾਰ ਮੀਂਹ ਪੈਣ ਕਰਕੇ ਹਰੇ 'ਚ ਪਾਣੀ ਬਹੁਤ ਖੜ੍ਹਾ ਗਾ, ਤਾਂ ਕਰਕੇ ਨਹੀਂ ਲਿਆਉਂਦੇ ਆਪਾਂ ਹਰਾ। ਤੇ ਤੂੜੀ ਆਪਾਂ ਪਾਉਣੇ ਆ ਪਾਉਂਦੇ ਹਾਂ ਹਮੇਸ਼ਾ ਝਾਰ ਕੇ, ਕਿਉਂਕਿ ਫਿਰ ਤੂੜੀ 'ਚ ਰੇਤਾ ਬਹੁਤ ਹੁੰਦਾ ਗਾ, ਤਾਂ ਕਰਕੇ ਪਸ਼ੂ ਬਿਮਾਰ ਹੋਣ ਦਾ ਡਰ ਰਹਿੰਦਾ ਗਾ, ਤਾਂ ਆਪਾਂ ਛਾਣ ਕੇ ਪਾਉਂਦੇ ਹਾਂ ਤੂੜੀ। ਤੇ ਹੁਣ ਆਪਾਂ ਤੂੜੀ ਨੂੰ ਪਤਲੀ ਪਤਲੀ ਕਰ ਲਾਂਗੇ, ਫਿਰ ਆਪਾਂ ਨੂੰ ਸੰਨੀ ਕਰਨੀ ਸੌਖੀ ਹੋ ਜੂਗੀ। ਇੱਥੇ ਸ਼ਾਮ ਦੇ ਟਾਈਮ ਧੁੱਪ ਬਹੁਤ ਹੁੰਦੀ ਹੈ, ਕਿਉਂਕਿ ਨਾ ਛਿਪਦਾ ਸੂਰਜ ਸਿੱਧਾ ਪੈਂਦਾ ਗਾ ਇੱਧਰੋਂ, ਤਾਂ ਕਰਕੇ ਆਪਾਂ ਇੱਥੇ ਪਸ਼ੂਆਂ 'ਚ ਇਸ ਟਾਈਮ ਲੇਟ ਹੀ ਆਉਂਦੇ ਹਾਂ। ਲਓ ਜੀ, ਆਪਾਂ ਤੂੜੀ ਕਰ ਲਈ ਸੈੱਟ। ਹੁਣ ਆਪਾਂ ਖਲ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਸਾਰੇ ਨੀਰੇ 'ਤੇ ਪਾ ਲਾਂਗੇ। ਆਪਾਂ ਸਰ੍ਹੋਂ ਦੀ ਖਲ ਦੀ ਹੀ ਸੰਨੀ ਕਰਦੇ ਹਾਂ, ਹੋਰ ਅਲੱਗ ਤੋਂ ਆਪਾਂ ਕੁਛ ਵੀ ਨਹੀਂ ਪਾਉਂਦੇ ਨੀਰੇ 'ਚ। ਖਲ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਰਲਾਉਂਦੇ ਹਾਂ, ਫਿਰ ਸਾਰੇ ਨੀਰੇ 'ਚ ਰਲ ਜਾਂਦੀ ਹੈ ਖਲ, ਫਿਰ ਪਸ਼ੂ ਚੰਗੀ ਤਰ੍ਹਾਂ ਖਾ ਲੈਂਦਾ ਗਾ। ਨੀਰੇ ਨੂੰ ਆਪਾਂ ਜ਼ਿਆਦਾ ਸੁੱਕਾ ਨਹੀਂ ਰੱਖਦੇ, ਨੀਰੇ ਨੂੰ ਆਪਾਂ ਗਿੱਲਾ ਹੀ ਰੱਖਦੇ ਹਾਂ। ਸੁੱਕਾ ਨੀਰਾ ਸਾਡੀਆਂ ਮੱਝਾਂ ਪਸੰਦ ਨਹੀਂ ਕਰਦੀਆਂ, ਗਿੱਲਾ ਨੀਰਾ ਹੀ ਖਾ ਕੇ ਰਾਜੀ ਰਹਿੰਦੀਆਂ। ਲਓ ਜੀ, ਆਪਾਂ ਤੂੜੀ ਪਤਲੀ ਕਰ ਲਈ ਸੀ ਅਤੇ ਹੁਣ ਆਪਾਂ ਵੀ ਖਲ ਛਿੜਕ ਲਈ, ਆਪਾਂ ਨੂੰ ਸੰਨੀ ਰਲਾਉਣੀ ਬਹੁਤ ਸੌਖੀ ਹੋ ਜੂਗੀ। ਲਓ ਜੀ, ਆਪਾਂ ਪਾ ਲਈਏ ਸਾਰੇ ਤੂੜੀ ਅਤੇ ਖਲ। ਆਪਾਂ ਖਲ ਸਾਰਿਆਂ ਨੂੰ ਇੱਕੋ ਜਿੱਕੀ ਪਾਉਂਦੇ ਹਾਂ, ਕਿਉਂਕਿ ਸਾਰੇ ਪਸ਼ੂ ਆਪਣੇ ਦੁੱਧ ਵਧੀਆ ਦੁੱਧ ਵਾਲੇ ਹੈ ਅਤੇ ਆਪਾਂ ਕਿਸੇ ਤੋਂ ਕਿਸੇ ਪਸ਼ੂ ਨੂੰ ਵੀ ਅਲੱਗ ਤੋਂ ਨੀਰਾ ਨਹੀਂ ਪਾਉਂਦੇ, ਸਾਰਿਆਂ ਨੂੰ ਇੱਕੋ ਜਿੱਕੇ ਨੀਰਾ ਪਾਉਂਦੇ ਹਾਂ, ਕਿਉਂਕਿ ਦੋ ਕੱਟੀਆਂ ਨੇ, ਉਹ ਵੀ ਵਧੀਆ ਤਿਆਰ ਹੋ ਜਾਣਗੀਆਂ ਜੇ ਆਪਾਂ ਵਧੀਆ ਨੀਰਾ ਪਾਵਾਂਗੇ ਉਹਨਾਂ ਨੂੰ, ਛੇਤੀ ਤਿਆਰ ਹੋਣਗੀਆਂ। ਲਓ ਜੀ, ਆਪਾਂ ਬਸ ਖਲ ਛਿੜਕ ਲਈ, ਥੋੜ੍ਹੀ ਜਿਹੀ ਰਹਿ ਗਈ ਸੀ। ਆਪਾਂ ਹਾਂ ਚੰਗੀ ਤਰ੍ਹਾਂ ਮਿਕਸ ਕਰਕੇ ਦੁਬਾਰੇ ਫੇਰ ਫਿਰ ਆਪਾਂ ਲਾਸਟ 'ਤੇ ਰਹਿ ਗਈ ਸੀ, ਉੱਥੇ ਛਿੜਕ ਲਾਂਗੇ।
ਖਲ ਆਪਾਂ ਪਸ਼ੂਆਂ ਨੂੰ ਕਦੇ ਘੱਟ ਨਹੀਂ ਪਾਈ, ਖਲ ਆਪਾਂ ਪੂਰੀ ਵਧੀਆ ਚੰਗੀ ਪਾਉਣੀ ਹੈ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਸੰਨੀ ਕਰ ਦਾਂਗੇ, ਕਿਉਂਕਿ ਆਪਾਂ ਜਦੋਂ ਖਲ ਆਪਾਂ ਚੰਗੀ ਤਰ੍ਹਾਂ ਨੀਰੇ 'ਚ ਮਿਕਸ ਕਰ ਦਈਏ ਨਾ, ਫਿਰ ਪਸ਼ੂ ਨੀਰਾ ਡੋਲਦਾ ਨਹੀਂ ਗਾ, ਵਧੀਆ ਖਾ ਲੈਂਦਾ। ਸੰਨੀ ਤਾਂ ਪਸ਼ੂ ਫੇਰ ਵੈਸੇ ਘੱਟ ਹੀ ਖਾਂਦੇ ਆ। ਲਓ ਜੀ, ਇੱਥੇ ਆਪਾਂ ਤੁਹਾਨੂੰ ਪਹਿਲਾਂ ਸੰਨੀ ਕਰਕੇ ਫੇਰ ਮਿਲਦੇ ਹਾਂ। ਆਪਾਂ ਸੰਨੀ ਕਰ ਲਈਏ। ਲਓ ਜੀ, ਇੱਥੇ ਹੋ ਗਿਆ ਅਗਲੇ ਦਿਨ ਸਵੇਰ ਦਾ ਟਾਈਮ। ਆਪਣੇ ਤੋਂ ਵਲੋਗ ਨਹੀਂ ਸ਼ੂਟ ਹੋਇਆ ਕਿਉਂਕਿ ਆਪਾਂ ਥੋੜ੍ਹੇ ਲੇਟ ਜ਼ਿਆਦਾ ਹੋ ਗਏ ਸੀ, ਤਾਂ ਕਰਕੇ ਆਪਾਂ ਛੇਤੀ ਛੇਤੀ ਪਸ਼ੂ ਬੰਨ੍ਹੇ, ਫਿਰ ਆਪਾਂ ਧਾਰਾਂ ਵੀ ਚੋਣੀਆਂ ਸੀ, ਕਿਉਂ ਫਿਰ ਮੱਛਰ ਦਾ ਟਾਈਮ ਹੋ ਜਾਂਦਾ ਸ਼ਾਮ ਨੂੰ, ਤਾਂ ਕਰਕੇ ਮੱਛਰਦਾਨੀ ਛੇਤੀ ਛੱਡਣੀ ਪੈਂਦੀ ਹੈ। ਲਓ ਜੀ, ਇੱਥੇ ਆਪਾਂ ਨਾ ਬਸ ਸਵੇਰੇ ਧਾਰਾਂ ਚੋਣ ਸਾਰ ਆਪਾਂ ਪਸ਼ੂਆਂ ਨੂੰ ਨਵ੍ਹਾਉਣੇ ਆ ਅਤੇ ਪਾਣੀ ਪਿਆਉਣੇ ਆ। ਡੇਲੀ ਦਾ ਰੂਟੀਨ ਹੈ ਸਾਡਾ ਇਹ। ਅਤੇ ਆਪਾਂ ਨਿੱਕੇ ਪਸ਼ੂਆਂ ਨੂੰ ਬੰਨ੍ਹ ਦਾਂਗੇ ਪੱਕੇ ਥਾਂ 'ਚ ਅਤੇ ਮੱਝਾਂ ਨੂੰ ਬੰਨ੍ਹ ਦਾਂਗੇ ਕੱਚੇ ਥਾਂ 'ਚ ਨਿੰਮ ਥੱਲੇ, ਕਿਉਂਕਿ ਆਪਾਂ ਸਾਡੇ ਪਸ਼ੂਆਂ 'ਤੇ ਚੜ੍ਹਦੀ ਧੁੱਪ ਆਉਂਦੀ ਆ, ਤਾਂ ਕਰਕੇ ਪਸ਼ੂਆਂ 'ਤੇ ਧੁੱਪ ਲੱਗ ਜਾਂਦੀ, ਫਿਰ ਨਵ੍ਹਾਉਣ ਨਹੀਂ ਸਕਦੇ ਆਪਾਂ, ਨਵ੍ਹਾ ਨਹੀਂ ਸਕਦੇ ਪਸ਼ੂਆਂ ਨੂੰ, ਫਿਰ ਪਸ਼ੂਆਂ ਨੂੰ ਗਰਮ ਸਰਦ ਹੋਣ ਦਾ ਡਰ ਰਹਿੰਦਾ ਗਾ। ਤਾਂ ਕਰਕੇ ਆਪਾਂ ਫਿਰ ਧਾਰਾਂ ਚੋਣ ਸਾਰ ਪਸ਼ੂ ਨਵ੍ਹਾ ਲੈਂਦੇ ਹਾਂ। ਇੱਥੇ ਆਪਾਂ ਬੰਨ੍ਹ ਦਾਂਗੇ ਪਸ਼ੂ ਨਵ੍ਹਾ ਨਵ੍ਹਾ ਕੇ। ਅਤੇ ਅੱਜ ਦੀ ਆਪਾਂ ਮੇਨ ਵੀਡੀਓ ਬਣਾਉਣੀ ਸੀ ਜੀ ਵੀ breed 'ਤੇ ਕੰਮ ਕਰਨ ਦੇ ਕੀ ਕੀ ਫਾਇਦੇ ਨੇ, ਅਤੇ ਆਪਾਂ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਕੀ ਕੀ ਫਾਇਦੇ ਨੇ। ਸਭ ਤੋਂ ਪਹਿਲਾ ਨੰਬਰ breed 'ਤੇ ਕੰਮ ਕਰਨ ਦਾ ਫਾਇਦਾ ਹੈ ਕਿ ਜਦੋਂ ਆਪਾਂ ਵਧੀਆ ਪਸ਼ੂ ਦੇ ਮਤਲਬ ਪਸ਼ੂ ਦੇ ਚੰਗਾ ਸੀਮਨ ਲਗਵਾਵਾਂਗੇ ਤਾਂ ਨਾ ਆਪਣਾ ਜਿਹੜਾ ਅੱਗੇ ਪਸ਼ੂ ਤਿਆਰ ਹੋਊਗਾ, ਕੋਈ ਬੱਚਾ ਕੱਟੀ ਤਿਆਰ ਹੋਊਗੀ, ਉਹ ਪੂਰੇ ਵਧੀਆ ਰਿਕਾਰਡ ਵਾਲੀ ਹੋਊਗੀ, ਵਧੀਆ ਦੁੱਧ ਦਊਗੀ ਅਤੇ ਵਧੀਆ ਜੇ ਆਪਾਂ ਸੇਲ ਵੀ ਕਰਨੀ ਹੋਊ ਵਧੀਆ ਕੀਮਤ 'ਤੇ ਉਹ ਸੇਲ ਹੋਊਗੀ। ਜਿਵੇਂ ਆਪਾਂ ਪਹਿਲਾਂ ਵੱਡੀ ਮੱਝ ਟੱਪ ਗਈ, ਉਹਦੇ ਆਪਾਂ ਵਧੀਆ ਸੀਮਨ ਲਗਵਾਇਆ ਸੀ, ਉਹਦੇ ਵਿੱਚੋਂ ਆਹ ਕੱ ਉਹਦੀ ਕੱਟੀ ਇਹ ਅਤੇ ਉਹ ਵਧੀਆ ਸੀਮਨ ਲਗਵਾਇਆ ਸੀ ਅਤੇ ਇਹ ਵੀ ਪੂਰੇ breed 'ਚ ਆਈ ਹੈ, ਪੂਰੀ ਜੈਡ ਬਲੈਕ ਆਈ ਸੀ ਇਹ। ਹੁਣ ਆਪਣੇ ਕੋਲੇ ਚੌਥਾ ਸੂਆ ਸੂਗੀ ਅਤੇ ਵੱਡੀ ਮੱਝ ਪੂਰੇ ਪੀਕ ਲੈਵਲ 'ਤੇ ਮਤਲਬ ਆਪਣੇ ਕੋਲ ਚੌਦਾਂ ਲੀਟਰ ਹੀ ਦੁੱਧ ਦਿੰਦੀ ਸੀ ਅਤੇ ਇਹਦੀ ਝੋਟੀ ਨੇ ਆਪਾਂ ਵਧੀਆ ਸੀਮਨ ਲਗਵਾਇਆ ਸੀ, ਪਹਿਲੇ ਸੂਏ ਚੌਦਾਂ ਲੀਟਰ ਦੁੱਧ ਦਿੱਤਾ ਸੀ ਅਤੇ ਦੂਜੇ ਸੂਏ ਉਹਨੇ ਦਿੱਤਾ ਸੀ ਜੀ ਸੋਲਾਂ ਲੀਟਰ, ਤੀਜੇ ਸੂਏ ਦਿੱਤਾ ਸੀ ਸਾਢੇ ਸਤਾਰਾਂ ਲੀਟਰ। ਹੁਣ ਐਤਕੀ ਦੇਖਾਂਗੇ ਚੌਥੀ ਵਾਰ ਸੂਗੀ। ਅਤੇ ਆਪਣੀ ਇਹ ਬੂਰੀ ਵੀ ਆਪਾਂ ਮੱਝ ਲੈ ਕੇ ਆਂਦੀ ਸੀ, ਉਹਦੇ ਮਗਰ ਆਈ ਸੀ ਨਿੱਕੀ ਜਿਹੀ ਕੱਟੀ, ਘਰ ਦੀ ਹੋਈ ਪਾਲੀ ਹੋਈ ਹੈ ਇਹ ਵੀ, ਅਤੇ ਇਹ ਵੀ ਬਹੁਤ ਵਧੀਆ ਦੁੱਧ ਦਿੰਦੀ ਹੈ ਜੀ। ਹੁਣ ਤਾਂ ਇਹ ਦੋਨੇ ਡਰਾਈ ਹੈ ਕਿਉਂਕਿ ਇਹਨਾਂ ਦਾ ਸੂਣ ਦਾ ਟਾਈਮ ਥੋੜ੍ਹਾ ਰਹਿ ਗਿਆ, ਤਾਂ ਕਰਕੇ ਆਪਾਂ ਡਰਾਈ ਕਰਤੀਆਂ। ਹਲੇ ਬੂਰੀ ਤਾਂ ਚੰਗੀ ਤਰ੍ਹਾਂ ਡਰਾਈ ਹੋਈ ਨਹੀਂ ਗੀ, ਹਲੇ ਵੀ ਥਣਾਂ 'ਚ ਦੁੱਧ ਰੱਖਦੀ ਆ ਉਹ।
Breed ਜੇ ਆਪਾਂ ਚੰਗੇ ਪਸ਼ੂ ਦੇ ਚੰਗਾ ਸੀਮਨ ਲਗਵਾਵਾਂਗੇ ਤਾਂ ਨਾ ਆਪਣੇ ਕੋਲ breed ਦਾ ਪਸ਼ੂ ਤਿਆਰ ਹੋਊਗਾ ਅਤੇ ਉਹ ਦੁੱਧ ਵੀ ਵੱਧ ਦਊਗਾ, ਵਧੀਆ ਕੀਮਤ 'ਤੇ ਸੋਲਡ ਆਊਟ ਵੀ ਹੋਊਗਾ। ਸਭ ਤੋਂ ਟੋਪ ਦੀ ਮੱਝ ਆਪਣੇ ਕੋਲ ਇਹ ਜੀ, ਜਿਹੜੀ ਆ ਹੁਣ ਨਹਾਈ ਜਾਂਦੀ ਹੈ, ਇਹ ਸਭ ਤੋਂ ਟੋਪ ਦੀ ਹੈ, ਸਭ ਤੋਂ ਵੱਧ ਦੁੱਧ ਇਹਨੇ ਦਿੱਤਾ ਆਪਣੇ ਕੋਲ। ਇਹ ਹੁਣ ਤੀਜ ਤੀਸਰੇ ਸੂਏ ਸੂਈ ਹੋਈ ਹੈ ਜੀ। ਆਪਾਂ ਜਦੋਂ ਆਪਾਂ ਬਰੀਡਿੰਗ, ਜੇ ਆਪਾਂ ਆਹ ਕੰਮ ਕਿੱਤਾ ਕਰਨਾ ਗਾ ਤਾਂ ਆਪਾਂ ਨੂੰ ਬਰੀਡਿੰਗ 'ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਬਰੀਡਿੰਗ 'ਤੇ ਧਿਆਨ ਦੇਵਾਂਗੇ ਤਾਂ ਆਪਾਂ ਨੂੰ ਜ਼ਿਆਦਾ ਪ੍ਰੋਫਿਟ ਹੋਊਗਾ ਜੀ ਇਸ ਕੰਮ 'ਚ। Breed ਦੇ ਪਸ਼ੂ, ਜਿਹੜਾ ਪਸ਼ੂ breed ਦਾ ਹੁੰਦਾ ਉਹਦੀ ਤਾਂ ਆਪਣੇ ਨੂੰ ਅਲੱਗ ਤੋਂ ਹੀ ਪਹਿਚਾਣ ਆ ਜਾਂਦੀ ਹੈ ਵੀ ਇਹ ਪਸ਼ੂ ਚੰਗੀ breed ਦਾ ਗਾ। ਦੇਸੀ breed ਅਤੇ ਵਧੀਆ breed ਦੇ ਪਸ਼ੂ 'ਚ ਫਰਕ ਬਹੁਤ ਹੋ ਜਾਂਦਾ ਜੀ। ਜਦੋਂ ਵੀ ਆਪਾਂ ਮੱਝ ਦੇ ਸੀਮਨ ਲਗਵਾਉਣਾ, ਵਧੀਆ breed ਦਾ ਹੀ ਲਗਵਾਓ, ਕਿਉਂਕਿ ਆਪਾਂ ਨੂੰ ਪਸ਼ੂ ਤਿਆਰ ਕਰਨ 'ਤੇ ਖਰਚਾ ਬਹੁਤ ਆ ਜਾਂਦਾ। ਜੇ ਆਪਾਂ ਉਹੀ ਖਰਚਾ ਵਧੀਆ breed ਦੇ ਪਸ਼ੂ 'ਤੇ ਕਰਾਂਗੇ ਤਾਂ ਆਪਾਂ ਨੂੰ ਪ੍ਰੋਫਿਟ ਦਾ ਦੁੱਗਣਾ ਹੋਊਗਾ ਜੀ। ਇਸ ਕੰਮ ਦੇ ਵਿੱਚ ਆਪਾਂ ਨੂੰ ਸਭ ਤੋਂ ਪਹਿਲਾਂ ਫੋਕਸ ਆਪਾਂ ਨੂੰ breed 'ਤੇ ਦੇਣਾ ਚਾਹੀਦਾ ਜੀ। ਜੇ ਆਪਾਂ ਵਧੀਆ breed ਦੇ ਪਸ਼ੂ ਤਿਆਰ ਕਰਾਂਗੇ ਤਾਂ ਆਪਣਾ ਕੰਮ ਹੋਰ ਵੀ ਜ਼ਿਆਦਾ ਗਰੋ ਕਰੂਗਾ ਅਤੇ ਆਪਣੇ ਕੋਲ ਪ੍ਰੋਪਰ ਰਿਕਾਰਡ ਵਾਲੇ ਪਸ਼ੂ ਤਿਆਰ ਹੋ ਜਾਣਗੇ। Breed ਦਾ ਜੇ ਆਪਾਂ breed 'ਤੇ ਧਿਆਨ ਦੇਵਾਂਗੇ ਨਾ, ਆਪਣੇ ਕੋਲ ਨੋਰਮਲ ਮੱਝਾਂ ਨਾਲੋਂ ਮੱਝਾਂ ਵੀ ਬਹੁਤ ਵਧੀਆ ਤਿਆਰ ਹੋਣਗੀਆਂ ਅਤੇ ਜਿਹੜਾ ਪਸ਼ੂ ਵਧੀਆ breed ਦਾ ਹੁੰਦਾ, ਲੰਮਾ ਟਾਈਮ ਦੁੱਧ ਦਿੰਦਾ ਅਤੇ ਵੀ ਦੁੱਧ ਵੀ ਬਹੁਤ ਜ਼ਿਆਦਾ ਦਿੰਦਾ ਉਹ ਉਹ ਦੁੱਧੋਂ ਡਰਾਈ ਹੀ ਕਰਨਾ ਪੈਂਦਾ। ਚਲੋ ਜੀ, ਆਪਣੀ ਜਿਹੜੀ ਉਹ ਕੱਟੀ ਹੈ ਛੋਟੀ, ਇਹ ਹੈਗੀ ਹੈ ਸੱਤਰ ਪੰਜ ਸਤੱਤਰ ਬੁੱਲ ਦੀ ਅਤੇ ਉਹ ਬਿਮਾਰ ਹੋ ਗਈ ਸੀ, ਤਾਂ ਕਰਕੇ ਲਿੱਸੀ ਜ਼ਿਆਦਾ ਹੋ ਗਈ, ਮਸਾਂ ਹੀ ਠੀਕ ਹੋਈ ਆ ਉਹ। ਚਲੋ ਜੀ, ਹੁਣ ਪਰਮਾਤਮਾ ਦਾ ਸ਼ੁਕਰ ਹੈ ਵੀ ਫਰਕ ਪੈ ਗਿਆ ਉਹਨੂੰ। ਲੋ ਜੀ, ਆਪਾਂ ਇੱਥੇ ਸਾਰੇ ਪਸ਼ੂ ਆਪਣੇ ਨਮਾ ਤੇ ਅਤੇ ਹੁਣ ਆਪਾਂ ਅੰਦਰ ਨੀਰਾ ਪਾ ਲਾਂਗੇ ਪਸ਼ੂਆਂ ਨੂੰ ਅਤੇ ਓਨਾ ਟਾਈਮ ਇੱਥੇ ਖੜ੍ਹ ਜਾਣਗੇ, ਜਿਹੜੀ ਨੇ ਬੈਠਣਾ ਉਹ ਬੈਠ ਜੂਗੀ ਅਤੇ ਬਾਕੀ ਤਾਂ ਸਾਰੀਆਂ ਗਾਲਾਂ ਮਾਰਨ ਲੱਗ ਹੀ ਰਹੀਆਂ ਨੇ। ਕੱਚੇ ਥਾਂ 'ਚ ਪਸ਼ੂ ਆ ਕੇ ਖੁਸ਼ ਹੋ ਜਾਂਦਾ ਜੀ। ਆਪਣੇ ਸਾਰੇ ਪਸ਼ੂ ਘਰ ਦੇ ਪਾਲੇ ਹੋਏ ਆ ਜੀ, ਕੋਈ ਵੀ ਨਹੀਂ ਖਰੀਦਿਆ ਹੋਇਆ ਆਪਣੇ ਕੋਲ। ਚਲੋ ਜੀ, ਆਪਾਂ ਵੀਡੀਓ the we and ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਲ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰ ਜ਼ਰੂਰ ਕਰਨਾ ਕਰਿਓ ਜੀ। ਚਲੋ ਜੀ, ਆਪਾਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, thank you.